ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਆਲੂ ਤੇ ਆਟੇ ਦੀਆਂ ਪੂੜੀਆਂ। ਆਪਾਂ 2 ਕੁ ਕੌਲੀਆਂ ਦੇ ਹਿਸਾਬ ਨਾਲ ਆਟਾ ਲੈ ਲਿਆ ਤੇ 3-4 ਆਪਾਂ ਆਲੂ ਲੈ ਲਏ, ਉਬਾਲ ਕੇ ਲੈ ਲਏ ਆ। ਇਹਨਾਂ ਨੂੰ ਆਪਾਂ ਆਟੇ ਦੇ ਵਿੱਚ ਗ੍ਰੇਟ ਕਰ ਲੈਂਦੇ ਆਲੂਆਂ ਨੂੰ। ਠੰਡੇ ਕਰ ਲਏ ਸੀ ਆਪਾਂ ਆਲੂ। ਆਲੂ ਆਪਾਂ ਗ੍ਰੇਟ ਕਰ ਲਏ ਆ। ਇਹਨਾਂ ਨੂੰ ਆਪਾਂ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਸਲ ਲੈਂਦੇ, ਨਾਲ ਹੀ ਆਪਾਂ ਮਸਾਲੇ ਪਾ ਲੈਂਦੇ ਹਾਂ। ਨਮਕ ਆਪਾਂ ਪਾਵਾਂਗੇ ਟੇਸਟ ਅਕੋਰਡਿੰਗ, ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ ਪਾਵਾਂਗੇ, ਕਲਰ ਵਾਸਤੇ ਥੋੜ੍ਹੀ ਜਿਹੀ ਹਲਦੀ ਪਾਵਾਂਗੇ ਅੱਧਾ ਕੁ ਚਮਚ, ਧਨੀਆ ਪਾਊਡਰ ਪਾਵਾਂਗੇ, ਜੀਰਾ ਪਾਵਾਂਗੇ, ਕਾਲੀ ਮਿਰਚ ਪਾਵਾਂਗੇ ਥੋੜ੍ਹੀ ਜਿਹੀ ਪੀਸੀ ਹੋਈ। 1 ਚਮਚ ਆਪਾਂ ਤੇਲ ਪਾ ਲਾਂਗੇ। ਸਰ੍ਹੋਂ ਦਾ ਤੇਲ ਛੱਡ ਕੇ ਬਾਕੀ ਜੋ ਵੀ ਪਾ ਸਕਦੇ ਹਾਂ, ਜਿਹੜਾ ਮਰਜ਼ੀ ਤੇਲ ਪਾ ਸਕਦੇ ਹਾਂ, ਘਿਓ ਵੀ ਪਾ ਸਕਦੇ ਹਾਂ ਦੇਸੀ। ਚੰਗੀ ਤਰ੍ਹਾਂ ਮਸਲ ਲੈਂਦੇ ਇਹਨੂੰ। ਸਮਾਨ ਸਾਰਾ ਮਿਕਸ ਕਰ ਲਿਆ। ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਵਾਂਗੂ ਗੁੰਨ ਲੈਂਦੇ ਹਾਂ। ਜਿਸ ਤਰ੍ਹਾਂ ਆਪਾਂ ਰੋਟੀ ਦਾ ਆਟਾ ਗੁੰਨਦੇ ਉਸੇ ਤਰ੍ਹਾਂ ਹੀ ਗੁੰਨਾਂਗੇ, ਨਾ ਜ਼ਿਆਦਾ ਸਖਤ ਨਾ ਪਤਲਾ। ਆਟਾ ਗੁੰਨ ਕੇ ਤਿਆਰ ਕਰ ਲਿਆ। ਥੋੜ੍ਹੀ ਦੇਰ ਰੈਸਟ ਵਾਸਤੇ ਰੱਖ ਦਿੰਦੇ ਆਟੇ ਨੂੰ। ਕੋਈ ਜ਼ਿਆਦਾ ਚਿਰ ਇਹਨੂੰ ਰੈਸਟ ਦਿਵਾਉਣ ਦੀ ਜ਼ਰੂਰਤ ਨਹੀਂ ਹੁੰਦੀ। ਉੱਧਰ ਆਪਾਂ ਤੇਲ ਗਰਮ ਧਰ ਲੈਂਦੇ ਹਾਂ। ਥੋੜ੍ਹਾ ਜਿਹਾ ਆਪਾਂ ਹੱਥ 'ਤੇ ਤੇਲ ਪਾ ਲੈਂਦੇ ਹਾਂ ਅਤੇ ਛੋਟੇ ਛੋਟੇ ਪੇੜੇ ਬਣਾ ਲੈਂਦੇ ਹਾਂ। ਆਪਣੀ ਮਰਜ਼ੀ ਅਨੁਸਾਰ ਬਣਾ ਸਕਦੇ ਹਾਂ, ਛੋਟੇ ਵੀ ਵੱਡੇ ਵੀ ਪੇੜੇ। ਆਪਾਂ ਮੀਡੀਅਮ ਸਾਈਜ਼ ਦੇ ਬਣਾਉਂਦੇ ਪੇੜੇ।
ਚਕਲੇ ਵੇਲਣੇ ਨੂੰ ਥੋੜਾ ਤੇਲ ਲਾ ਕੇ ਹੁਣ ਆਪਾਂ ਪੂੜੀ ਵੇਲਦੇ ਆਂ। ਪੂੜੀ ਜ਼ਿਆਦਾ ਨਾ ਪਤਲੀ ਨਾ ਮੋਟੀ, ਮਤਲਬ ਮੀਡੀਅਮ ਸਾਈਜ਼ ਰੱਖਣਾ ਪੂੜੀ ਦਾ। ਤੇਲ ਗਰਮ ਹੋ ਗਿਆ ਆਪਣਾ, ਹੁਣ ਆਪਾਂ ਪੂੜੀ ਪਾ ਦਿੰਨੇ ਤੇਲ 'ਚ। ਬੜੀ ਜਲਦੀ ਬਣ ਜਾਂਦੀ ਆ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇਲ ਨੂੰ ਆਪਾਂ ਜ਼ਿਆਦਾ ਗਰਮ ਨਹੀਂ ਕਰਨਾ, ਮਤਲਬ ਗੈਸ ਨੂੰ ਥੋੜਾ ਸਲੋ ਹੀ ਰੱਖਣਾ। ਪੂੜੀ ਆਪਣੀ ਬਣ ਕੇ ਤਿਆਰ ਹੋ ਗਈ ਆ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਪੂੜੀਆਂ ਬਣਾ ਲੈਂਦੇ ਆ। ਪੂੜੀਆਂ ਬਹੁਤ ਹੀ ਸਵਾਦ ਬਣਦੀਆਂ, ਤੁਸੀਂ ਵੀ ਬਣਾ ਕੇ ਜ਼ਰੂਰ ਵੇਖਿਓ। ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਆ, ਸਬਸਕ੍ਰਾਈਬ ਵੀ ਕਰੋ ਚੈਨਲ ਨੂੰ, ਲਾਈਕ ਵੀ ਕਰੋ, ਸ਼ੇਅਰ ਵੀ ਕਰੋ। ਪੂੜੀਆਂ ਸਾਰੀਆਂ ਬਣ ਗਈਆਂ। ਆਪਾਂ ਇਹਨੂੰ ਸਬਜ਼ੀ ਦੇ ਨਾਲ ਵੀ ਖਾ ਸਕਦੇ ਹਾਂ, ਅਚਾਰ ਨਾਲ ਵੀ ਖਾ ਸਕਦੇ ਹਾਂ, ਚਟਨੀ ਨਾਲ ਵੀ ਖਾ ਸਕਦੇ ਹਾਂ। ਬਹੁਤ ਹੀ ਸਵਾਦ ਲੱਗਦੀ ਆ।